ਪੇਸ਼ ਹੈ ਭਾਰਤੀ ਨਿਰਵਾਚਨ ਆਯੋਗ ਦੁਆਰਾ ਸਪਾਂਸਰਡ ਵਿਸ਼ੇਸ਼ ਪ੍ਰੋਗਰਾਮ ਮਤਦਾਤਾ ਜੰਕਸ਼ਨ ਸੀਜ਼ਨ ਦੋ ਦੀ ਸੱਤਵੀਂ ਕੜੀ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ।
ਪ੍ਰੋਗਰਾਮ ਵੋਟਰ ਜੰਕਸ਼ਨ 'ਚ ਤੁਹਾਡਾ ਸਵਾਗਤ ਹੈ। ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਇਨਕਲੂਸਿਵ ਇਲੈਕਸ਼ਨ ਬਾਰੇ, ਭਾਵ ਉਹਨਾਂ ਸਾਰੇ ਲੋਕਾਂ ਨੂੰ ਸ਼ਾਮਿਲ ਕਰਨਾ ਜੋ ਚੋਣਾਂ ਵਿੱਚ ਵੋਟਰ ਬਣਨ ਦੇ ਯੋਗ ਨੇ। ਉਹ ਸਾਰੇ ਲੋਕ ਜੋ ਭਾਰਤ ਦੇ ਨਾਗਰਿਕ ਨੇ ਤੇ ਅਠਾਰਾਂ ਸਾਲ ਦੇ ਜਾਂ ਇਸ ਤੋਂ ਵੱਧ ਉਮਰ ਦੇ ਨੇ, ਭਾਵੇਂ ਉਹ ਕਿਸੇ ਵੀ ਜਾਤ, ਧਰਮ, ਲਿੰਗ, ਸਥਾਨ, ਭਾਸ਼ਾ ਤੇ ਭਾਈਚਾਰੇ ਤੋਂ ਹੋਣ। ਸਾਡੇ ਸੰਵਿਧਾਨ 'ਚ ਸਾਰਿਆਂ ਨੂੰ ਵੋਟ ਪਾਉਣ ਦਾ ਬਰਾਬਰ ਦਾ ਅਧਿਕਾਰ ਹੈ ਤੇ ਜਦੋਂ ਹਰ ਕੋਈ VOTING 'ਚ ਹਿੱਸਾ ਲੈਂਦਾ ਹੈ ਤਾਂ ਹੀ ਇੱਕ ਖੂਬਸੂਰਤ ਲੋਕਤੰਤਰ ਤੇ ਇੱਕ ਮਜ਼ਬੂਤ ਦੇਸ਼ ਦਾ ਨਿਰਮਾਣ ਹੁੰਦਾ ਹੈ। ਸਿਬਿਨ ਸੀ, ਮੁੱਖ ਚੋਣ ਅਧਿਕਾਰੀ, ਪੰਜਾਬ।
ਲੋਕਤੰਤਰ ਵਿੱਚ ਜਿੰਨੇ ਲੋਕ ਮਹੱਤਵ ਰੱਖਦੇ ਹਨ, ਉਨਾ ਹੀ ਮਹੱਤਵ ਰੱਖਦਾ ਹੈ ਉਹਨਾਂ ਨੂੰ ਪ੍ਰਦਾਨ ਕੀਤਾ ਗਿਆ ਲੋਕਤੰਤਰਿਕ ਅਧਿਕਾਰ, ਯਾਨੀ ਕਿ ਵੋਟ ਦਾ ਅਧਿਕਾਰ। ਜਿੱਥੇ ਕੋਈ ਵੀ ਵੋਟਰ ਰਹਿ ਨਾ ਜਾਵੇ, ਇਸ ਦੀ ਮਹੱਤਤਾ ਨੂੰ ਸਮਝਦੇ ਹੋਏ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹਰ ਵਰਗ ਨੂੰ ਬਰਾਬਰ ਜਾਣਦੇ ਹੈ ਅਤੇ ਸਾਰਿਆਂ ਨੂੰ ਯੋਗ ਸਹੂਲਤਾਂ ਪ੍ਰਦਾਨ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਹੈ। ਉੱਥੇ ਲੋਕਤੰਤਰ ਦੀ ਮਜ਼ਬੂਤੀ ਲਈ ਕੰਮ ਕਰਨ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਸਾਡੇ ਬੀ ਐਲ ਓ ਵੀ ਆਪਣੇ ਰੋਲ ਬਖੂਬੀ ਨਿਭਾ ਰਹੇ ਹਨ। ਚਾਹੇ ਕੋਈ ਵੀ ਮੁਸ਼ਕਿਲ ਹੋਵੇ, ਉਹ ਵੋਟਰ ਰਜਿਸਟ੍ਰੇਸ਼ਨ ਨੂੰ ਯਕੀਨੀ ਬਣਾਉਣ ਲਈ ਹਮੇਸ਼ਾ ਤਤਪਰ ਰਹਿੰਦੇ ਹਨ। ਆਖਿਰ ਵਿੱਚ ਮੈਂ ਆਪ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਜੋ ਵੀ ਵੋਟਰ ਰਜਿਸਟ੍ਰੇਸ਼ਨ ਤੋਂ ਵਾਂਝੇ ਰਹਿ ਗਏ ਹਨ, ਉਹ ਆਪਣੀ ਵੋਟ ਜ਼ਰੂਰ ਬਣਾਓ ਅਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਹੋਣ ਜਾ ਰਹੇ ਆਪਣੇ ਵੋਟ ਦੇ ਅਧਿਕਾਰ ਵਰਤੋਂ ਜ਼ਰੂਰ ਕਰਨ। ਧੰਨਵਾਦ, ਜੈ ਹਿੰਦ।
ਦੋਸਤੋ, ਇਨਕਲੂਸਿਵ ਇਲੈਕਸ਼ਨ ਯਾਨੀ ਕਿ ਸੰਮਿਲਿਤ ਚੋਣਾਂ ਦਾ ਮਤਲਬ ਹੈ ਕਿ ਚੋਣਾਂ 'ਚ ਸਾਰਿਆਂ ਦੀ ਭਾਗੀਦਾਰੀ ਹੋਣੀ ਚਾਹੀਦੀ ਹੈ। ਇਸੇ ਵਿਸ਼ੇ ਤੇ ਅੱਜ ਇਹ ਚਾਰ ਦੋਸਤ ਬੱਬੂ, ਰਮਨ, ਅਮਰ ਤੇ ਦੀਪ ਚਰਚਾ ਕਰ ਰਹੇ ਨੇ। ਇਹ ਚਾਰੋਂ I T professional ਨੇ ਤੇ ਵੀਕਐਂਡ ਤੇ ਇਸ ਕੈਫੇ 'ਚ ਆਏ ਹੋਏ ਨੇ। ਆਓ ਇਹਨਾਂ ਦੀ ਚਰਚਾ 'ਚ ਸ਼ਾਮਿਲ ਹੋਈਏ।
ਕਮ ਔਨ ਯਾਰ ਬੱਬੂ, ਆਈਡੀਅਲ ਫਿਊਚਰ ਚਾਹਣਾ ਇੱਕ ਗੱਲ ਹੁੰਦੀ ਹੈ ਤੇ ਬਣਾਉਣਾ ਹੋਰ ਗੱਲ ਹੁੰਦੀ ਹੈ। ਅਬ ਰਮਨ, ਤੂੰ ਹੀ ਦੱਸ, ਨੌਜਵਾਨ ਆਪਣੇ ਦੇਸ਼ 'ਚ ਕੀ ਬਦਲਾਅ ਚਾਹੁੰਦੇ ਨੇ?
ਦੇਖ ਅਮਰ, ਮੈਂ ਕਿਸੇ ਹੋਰ ਦਾ ਨਜ਼ਰੀਆ ਤਾਂ ਨਹੀਂ ਦੱਸ ਸਕਦੀ, ਪਰ ਮੈਂ ਆਪਣੇ ਬਾਰੇ ਗੱਲ ਕਰ ਸਕਦੀ ਹਾਂ। ਮੈਂ ਸਮਾਜ 'ਚ ਅਜਿਹਾ ਬਦਲਾਅ ਚਾਹੁੰਦੀ ਹਾਂ ਜਿਹਦੇ ਨਾਲ ਸਾਰਿਆਂ ਨੂੰ ਬਰਾਬਰ ਮੌਕੇ ਮਿਲਣ, ਜਿੱਥੇ ਜਾਤ, ਧਰਮ, ਲਿੰਗ, ਸਥਾਨ ਤੇ ਭਾਸ਼ਾ ਕੋਈ ਮਾਇਨੇ ਨਾ ਰੱਖਣ। ਹਰ ਕਿਸੇ ਨੂੰ ਆਪਣੀ ਕਾਬਲੀਅਤ ਦਿਖਾਉਣ ਦਾ ਬਰਾਬਰ ਮੌਕਾ ਮਿਲੇ ਤੇ ਇਹਦੇ ਨਾਲ ਹੀ ਉਹਦੀ ਪਛਾਣ ਬਣੇ।
ਹੂੰ ਮੈਂ ਤੁਹਾਡੇ ਵਿਚਾਰ ਨਾਲ ਬਿਲਕੁਲ ਸਹਿਮਤ ਹਾਂ ਰਮਨ। ਸਮਾਨਤਾ ਬਹੁਤ ਜ਼ਰੂਰੀ ਹੈ ਸਮਾਜ 'ਚ। ਹਾਂ ਬੱਬੂ, ਤੁਹਾਡਾ ਕੀ ਕਹਿਣਾ ਹੈ ਇਸ ਵਿਸ਼ੇ ਤੇ?
ਹਮ, ਮੇਰਾ ਤਾਂ ਇਹ ਮੰਨਣਾ ਹੈ ਕਿ ਅਸੀਂ ਨੌਜਵਾਨ ਹਾਂ, ਦੇਸ਼ ਦਾ ਵਰਤਮਾਨ, ਤੇ ਦੇਸ਼ ਦਾ ਇੱਕ ਬਿਹਤਰ ਭਵਿੱਖ ਬਣਾਉਣ ਦੀ ਜ਼ਿੰਮੇਵਾਰੀ ਸਾਡੇ ਮੋਢਿਆਂ ਤੇ ਹੀ ਹੈ।
ਹੂੰ ਯਾਰ, ਮੈਂ ਇੱਕ ਨਾ ਲੇਖ ਪੜ੍ਹ ਰਿਹਾ ਸੀ, ਜਿਹਨੂੰ ਪੜ੍ਹ ਕੇ ਮੈਂ ਸੋਚਿਆ ਕਿ ਆਪਾਂ ਐਦਾਂ ਦੇ ਵਿਸ਼ੇ ਤੇ ਚਰਚਾ ਕਿਉਂ ਨਹੀਂ ਕਰਦੇ। ਦੇਸ਼ ਵਿੱਚ ਜਦੋਂ ਵੀ ਚੋਣਾਂ ਹੁੰਦੀਆਂ ਨੇ ਤਾਂ ਸਾਰੇ ਵੋਟਰਾਂ ਨੂੰ ਵੋਟ ਪਾਉਣ ਦਾ ਮੌਕਾ ਮਿਲਦਾ ਹੈ, ਪਰ ਅਰਬਨ ਅਪੈਥੀ ਯਾਨੀ ਕਿ VOTING ਪ੍ਰਤੀ ਸ਼ਹਿਰੀ ਬੇਰੁਖੀ ਬਾਰੇ ਪੜ੍ਹ ਕੇ ਬਹੁਤ ਬੁਰਾ ਲੱਗਾ।
ਹੂੰ ਅਰਬਨ ਅਪੈਥੀ, ਹੁਣ ਇਹ ਕੀ ਚੀਜ਼ ਹੈ?
ਸਾਡੇ ਦੇਸ਼ ਦੀ ਆਬਾਦੀ ਦਾ ਪੈਂਹਠ ਫੀਸਦੀ ਤੋਂ ਵੱਧ ਹਿੱਸਾ ਸਾਡੇ ਨੌਜਵਾਨਾਂ ਦਾ ਹੈ ਤੇ ਅਸੀਂ ਨੌਜਵਾਨ, ਖਾਸ ਕਰਕੇ ਸ਼ਹਿਰੀ ਨੌਜਵਾਨ ਹੀ ਵੋਟ ਪਾਉਣ ਲਈ ਅੱਗੇ ਨਹੀਂ ਆਉਂਦੇ।
ਬਿਲਕੁਲ ਠੀਕ ਹੈ ਅਮਰ, ਕਿਉਂਕਿ ਉਹ ਵੋਟ ਪਾਉਣਾ ਜ਼ਰੂਰੀ ਨਹੀਂ ਸਮਝਦੇ, ਜੋ ਕਿ ਬਿਲਕੁਲ ਗਲਤ ਹੈ। ਇਹੋ ਜਿਹੇ ਪੜ੍ਹੇ ਲਿਖੇ ਨੌਜਵਾਨਾਂ ਨਾਲੋਂ ਤਾਂ ਅਨਪੜ੍ਹ ਵੀ ਸੌ ਗੁਣਾ ਚੰਗੇ ਹੁੰਦੇ ਆ।
ਗੱਲ ਕੌੜੀ ਹੈ ਪਰ ਸੱਚ ਹੈ। ਮੈਨੂੰ ਇਹ ਕਹਿਣ ਵਿੱਚ ਸ਼ਰਮ ਆ ਰਹੀ ਹੈ ਕਿ ਸਾਡਾ ਨਾਮ ਵੋਟਰ ਸੂਚੀ ਵਿੱਚ ਹੋਣ ਦੇ ਬਾਵਜੂਦ ਅਸੀਂ ਵੋਟ ਨਹੀਂ ਪਾਉਂਦੇ। ਸਾਨੂੰ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਹੈ ਦੋਸਤੋ।
ਬਿਲਕੁਲ ਦੀਪ, ਹਰ ਇੱਕ ਵੋਟ ਦਾ ਮੁੱਲ ਹੁੰਦਾ ਹੈ। ਇੱਕ ਇੱਕ ਵੋਟ ਨਾਲ ਆਪਣੇ ਮਨਪਸੰਦ ਦੇ ਉਮੀਦਵਾਰ ਨੂੰ ਚੁਣਿਆ ਜਾ ਸਕਦਾ ਹੈ। ਸਾਨੂੰ ਵੋਟ ਦੀ ਕੀਮਤ ਪਛਾਣਨੀ ਚਾਹੀਦੀ ਹੈ। ਇਹ ਵੀ ਕੋਈ ਗੱਲ ਹੈ ਭਲਾ ਕਿ ਵੋਟ ਪਾਉਣ ਦਾ ਟਾਈਮ ਹੀ ਨਹੀਂ ਹੈ ਜੀ, ਜਾਂ ਫਿਰ ਅਖੇ ਸਾਡੀ ਵੋਟ ਨਾਲ ਕੀ ਫਰਕ ਪੈ ਜੂ, ਸਾਡੀ ਆਵਾਜ਼ ਦਾ ਕੋਈ ਮੁੱਲ ਨਹੀਂ। ਇਹ ਸਾਰੇ ਬਹਾਨੇ ਨੇ। ਇੰਡੀਆ ਸਾਡਾ ਆਪਣਾ ਦੇਸ਼ ਹੈ ਦੋਸਤੋ, ਇਸ ਨੂੰ ਸੁਧਾਰਨ ਲਈ ਸਮਾਂ ਕੱਢੋ, ਕਿਉਂਕਿ ਵੋਟ ਪਾ ਕੇ ਜੇ ਅਸੀਂ ਸਹੀ ਉਮੀਦਵਾਰ ਚੁਣ ਲਿਆ ਤਾਂ ਸਾਡੇ ਦੇਸ਼ ਤੇ ਦੇਸ਼ ਵਾਸੀਆਂ ਦਾ ਭਲਾ ਹੋਏਗਾ ਹੀ ਹੋਏਗਾ।
ਵੈਲ ਸੈਡ ਅਮਰ। ਦੇਸ਼ ਦੇ ਹਰ ਨਾਗਰਿਕ ਨੂੰ ਵੋਟ ਅਤੇ ਵੋਟ ਦੀ ਮਹੱਤਤਾ ਨੂੰ ਸਮਝਣਾ ਚਾਹੀਦਾ ਹੈ। ਤੁਸੀਂ ਸਮਾਜ ਦੇ ਕਿਸੇ ਵੀ ਹਿੱਸੇ ਨਾਲ ਸੰਬੰਧਿਤ ਹੋਵੋ, ਤੁਹਾਨੂੰ ਵੋਟ ਤਾਂ ਪਾਉਣੀ ਹੀ ਚਾਹੀਦੀ ਹੈ, ਕਿਉਂਕਿ ਤੁਹਾਡੀ ਵੋਟ ਹੀ ਤੁਹਾਡੀ ਆਵਾਜ਼ ਹੈ।
ਅਮਰ, ਜਿਵੇਂ ਕਿ ਤੁਸੀਂ ਕਿਹਾ ਨਾ ਕਿ ਇਹ ਦੇਖਣ 'ਚ ਆਇਆ ਹੈ ਕਿ ਸ਼ਹਿਰੀ ਖੇਤਰਾਂ 'ਚ ਰਹਿਣ ਵਾਲੇ ਨੌਜਵਾਨ ਵੋਟਰ ਅਕਸਰ ਕਿਸੇ ਨਾ ਕਿਸੇ ਬਹਾਨੇ ਜਾਂ ਲਾਪਰਵਾਹੀ ਕਾਰਨ ਵੋਟ ਪਾਉਣ ਜਾਂਦੇ ਹੀ ਨਹੀਂ, ਜਦਕਿ ਪੇਂਡੂ ਖੇਤਰਾਂ 'ਚ ਰਹਿਣ ਵਾਲੇ ਨੌਜਵਾਨਾਂ ਦੀ ਵੋਟ ਪਾਉਣ ਦੀ ਫੀਸਦ ਵੱਧ ਹੈ, ਕਿਉਂਕਿ ਉਹ ਆਪਣੀ ਜ਼ਿੰਮੇਵਾਰੀ ਪਛਾਣਦੇ ਵੀ ਨੇ ਤੇ ਸਮਝਦੇ ਵੀ ਨੇ।
ਇਸ ਲਈ ਉਹ ਸਮਾਂ ਕੱਢ ਕੇ ਵੋਟ ਪਾਉਂਦੇ ਨੇ। ਸ਼ਹਿਰੀ ਨੌਜਵਾਨੋ, ਤੁਸੀਂ ਵੀ ਇਸ ਮਾਮਲੇ 'ਚ ਪਿੱਛੇ ਨਹੀਂ ਰਹਿਣਾ, ਸਗੋਂ ਵੱਧ ਚੜ੍ਹ ਕੇ ਆਪਣਾ ਫਰਜ਼ ਨਿਭਾਉਣਾ ਹੈ ਤੇ ਇਸ ਵਾਰ ਵੋਟ ਜ਼ਰੂਰ ਪਾਉਣਾ ਹੈ।
ਬਿਲਕੁਲ ਅਮਰ, ਲੋਕਾਂ ਨੂੰ ਵੋਟ ਪਾਉਣ ਲਈ ਸਮਾਂ ਕੱਢਣਾ ਹੀ ਚਾਹੀਦਾ ਹੈ ਤੇ ਹੁਣ ਤਾਂ ਭਾਰਤ ਦਾ ਚੋਣ ਕਮਿਸ਼ਨ ਚੋਣਾਂ ਵਿੱਚ ਹਰ ਕਿਸੇ ਦੀ ਭਾਗੀਦਾਰੀ ਨੂੰ ਯਕੀਨੀ ਬਣਾਉਣ ਲਈ ਲਗਾਤਾਰ ਯਤਨ ਕਰ ਰਿਹਾ ਹੈ। ਹੋਰ ਤਾਂ ਹੋਰ ਤ੍ਰੀਮਤਾਂ, ਟਰਾਂਸਜੈਂਡਰ ਯਾਨੀ ਤੀਜੇ ਲਿੰਗ ਨਾਲ ਸੰਬੰਧਿਤ ਲੋਕ, ਸੀਨੀਅਰ ਸਿਟੀਜ਼ਨ ਤੇ ਅਪਾਹਜ ਵੋਟਰਾਂ ਨੂੰ ਵੀ ਬਹੁਤ ਸਾਰੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ।
ਤੇ ਇਸ ਦੇ ਨਾਲ ਹੀ ਕਬਾਇਲੀ ਸਮੂਹਾਂ, ਦੂਰ ਦੁਰਾਡੇ ਤੇ ਪਿਛੜੇ ਇਲਾਕਿਆਂ ਵਿੱਚ ਰਹਿਣ ਵਾਲੇ ਨਾਗਰਿਕਾਂ ਨੂੰ VOTING ਦੀ ਸਹੂਲਤ ਪ੍ਰਦਾਨ ਕਰਨ ਲਈ ਬਹੁਤ ਸਾਰੇ ਯਤਨ ਕੀਤੇ ਜਾ ਰਹੇ ਨੇ।
ਅਮਰ, ਅ, ਤੁਸੀਂ ਇਨਕਲੂਸਿਵ ਇਲੈਕਸ਼ਨ, ਮੇਰਾ ਮਤਲਬ ਇਹਨਾਂ ਸੰਮਿਲਿਤ ਚੋਣਾਂ ਬਾਰੇ ਕੀ ਸੋਚਦੇ ਹੋ?
ਮੇਰਾ ਤਾਂ ਇਹ ਮੰਨਣਾ ਹੈ ਦੀਪ ਕਿ ਸਾਰੀਆਂ ਮੁਸ਼ਕਿਲਾਂ ਤੇ ਰੁਕਾਵਟਾਂ ਨੂੰ ਦੂਰ ਕਰਕੇ ਹਰ ਇੱਕ ਨੂੰ, ਭਾਵੇਂ ਅਸੀਂ ਨੌਜਵਾਨ ਹੋਈਏ ਜਾਂ ਕਿਸੇ ਵੀ ਉਮਰ ਵਰਗ ਦੇ ਨਾਗਰਿਕ, ਸ਼ਹਿਰੀ ਜਾਂ ਪੇਂਡੂ, ਭਾਵੇਂ ਕੋਈ ਮਰਦ, ਤ੍ਰੀਮਤ ਜਾਂ ਹੋਵੇ ਤੀਸਰਾ ਜੈਂਡਰ, ਸੀਨੀਅਰ ਸਿਟੀਜ਼ਨ ਹੋਣ ਜਾਂ ਅਪਾਹਿਜ, ਭਾਵੇਂ ਕੋਈ ਮਰੀਜ਼ ਹੀ ਕਿਉਂ ਨਾ ਹੋਵੇ, ਸਾਰਿਆਂ ਨੂੰ ਹੀ ਚੋਣਾਂ 'ਚ ਵੋਟ ਪਾਉਣ ਦਾ ਬਰਾਬਰ ਮੌਕਾ ਮਿਲਣਾ ਚਾਹੀਦਾ ਹੈ।
ਯਾਨੀ ਕਿ ਦੇਸ਼ ਦੇ ਸਾਰੇ ਨਾਗਰਿਕਾਂ ਨੂੰ ਵੋਟਰ ਸੂਚੀ ਵਿੱਚ ਸ਼ਾਮਲ ਕਰਨਾ ਤੇ ਚੋਣਾਂ ਨੂੰ ਸਮਿਲਿਤ, ਮਤਲਬ ਕਿ ਇਨਕਲੂਸਿਵ ਅਤੇ ਪਹੁੰਚਣਯੋਗ ਯਾਨੀ ਕਿ ਐਸੈਸਿਬਲ ਬਣਾਉਣਾ, ਜਿਸ ਵਿੱਚ ਹਰ ਕੋਈ, ਭਾਵ ਪੜ੍ਹੇ ਲਿਖੇ, ਅਨਪੜ੍ਹ, ਔਰਤਾਂ, ਬਜ਼ੁਰਗ, ਹਰ ਜਾਤ, ਭਾਈਚਾਰੇ, ਸ਼ਹਿਰ, ਪਿੰਡ, ਧਰਮ, ਲਿੰਗ ਦੇ ਲੋਕ ਬਿਨਾਂ ਕਿਸੇ ਝਿਜਕ ਤੋਂ ਵੋਟ ਦੇਣ।
ਬਿਲਕੁਲ ਬਈ, ਸਾਰਿਆਂ ਨੂੰ ਵੋਟ ਪਾਉਣ ਦਾ ਬਰਾਬਰ ਅਧਿਕਾਰ ਹੈ। ਜਾਤ, ਨਸਲ, ਆਰਥਿਕ ਸਥਿਤੀ ਜਾਂ ਲਿੰਗ ਦਾ ਕੋਈ ਫਰਕ ਨਹੀਂ ਪੈਂਦਾ। ਹਰ ਕਿਸੇ ਨੂੰ VOTING ਵਾਲੇ ਦਿਨ ਪੋਲਿੰਗ ਸਟੇਸ਼ਨ ਤੇ ਜਾ ਕੇ ਵੋਟ ਪਾਉਣੀ ਹੀ ਚਾਹੀਦੀ ਹੈ।
ਵੈਰੀ ਰਾਈਟ ਅਮਰ। ਤੇ ਵੋਟਰ ਬਣਨ ਲਈ ਜ਼ਰੂਰੀ ਹੈ ਕਿ ਤੁਹਾਡੀ ਉਮਰ ਅਠਾਰਾਂ ਸਾਲ ਹੋਵੇ ਤੇ ਤੁਸੀਂ ਭਾਰਤ ਦੇ ਨਾਗਰਿਕ ਹੋਵੋ, ਤੇ ਜੇਕਰ ਤੁਹਾਡਾ ਨਾਮ ਵੋਟਰ ਸੂਚੀ ਵਿੱਚ ਨਹੀਂ ਹੈ ਤਾਂ ਤੁਰੰਤ ਆਪਣਾ ਨਾਮ ਦਰਜ ਕਰਵਾਓ।
ਬਿਲਕੁਲ ਸਹੀ ਕਿਹਾ ਰਮਨ ਨੇ। ਵੋਟਰ ਸੂਚੀ 'ਚ ਆਪਣਾ ਨਾਮ ਦਰਜ ਕਰਾਉਣ ਲਈ ਫਾਰਮ ਛੇ ਭਰੋ। ਆਨਲਾਈਨ ਰਜਿਸਟ੍ਰੇਸ਼ਨ ਲਈ ਤੁਸੀਂ ਵੋਟਰ ਹੈਲਪਲਾਈਨ ਐਪ ਦੀ ਵੀ ਮਦਦ ਲੈ ਸਕਦੇ ਹੋ।
ਹੁਣ ਤੁਹਾਡੇ ਹਰ ਮਸਲੇ ਦਾ ਹੱਲ ਹੈ, ਸੋ ਸਾਰੇ ਵੋਟ ਪਾਉਣ ਜ਼ਰੂਰ ਜਾਓ।
ਡਾਕਟਰ ਸੁਰਜੀਤ ਲਾਲ ਸਹੋਤਾ, ਜ਼ਿਲ੍ਹਾ ਨੋਡਲ ਅਧਿਕਾਰੀ, ਸਵੀਪ, jalandhar.
ਇਨਕਲੂਸਿਵ ਜਿਹੜੀ ਆ ਆਪਣੇ ਪਾਰਟੀਸਪੇਸ਼ਨ ਆਫ ਵੋਟਰ, ਉਸ ਦਾ ਮੇਨ ਮਕਸਦ ਹੀ ਇਹ ਆ ਵੀ ਕਿਸੇ ਕਾਰਨ ਕੋਈ ਜਿਹੜਾ ਵੀ ਵੋਟਰ ਆ ਉਹ ਵਾਂਝਾ ਨਾ ਰਹਿ ਜਾਵੇ ਆਪਣੇ ਡੈਮੋਕ੍ਰੇਸੀ ਦੇ ਮਹਾ ਤਿਉਹਾਰ ਦੇ ਵਿੱਚ ਪਾਰਟੀਸਪੇਟ ਕਰਨ ਤੋਂ। ਅਸੀਂ ਜਿਹੜਾ ਆ ਸਪੈਸ਼ਲ ਕੈਂਪ ਲਗਾਈਦੇ ਆ, ਸੀਨੀਅਰ ਸਿਟੀਜ਼ਨ ਹੋਵੇ ਜਾਂ ਕੋਈ ਦਿਵਿਆਂਗ ਆ। ਦੂਸਰਾ, ਜਦੋਂ VOTING ਹੁੰਦੀ ਆ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਸਪੈਸ਼ਲ ਗਾਈਡਲਾਈਨਸ ਆਉਂਦੀਆਂ ਪਿਕ ਐਂਡ ਡਰੋਪ ਦੀ ਆ। ਮੰਨ ਲਓ ਕੋਈ ਸੀਨੀਅਰ ਸਿਟੀਜ਼ਨ ਆ ਜਾਂ ਪੀ ਡਬਲਿਊ ਡੀ ਆ, ਉਹ ਬੂਥ ਤੇ ਨਹੀਂ ਆ ਸਕਦਾ, ਉਹ ਆਰਾਮ ਨਾਲ ਇੱਕ ਐਪ ਬਣੀ ਹੋਈ ਆ ਉਸ ਦੇ ਉਹ ਆਪਣੇ ਆਪ ਨੂੰ ਰਜਿਸਟਰ ਕਰ ਲੈਣਾ। ਰਜਿਸਟਰ ਕਰਨ ਤੋਂ ਬਾਅਦ ਜਿਹੜਾ ਆ ਉਹ ਮੈਸੇਜ ਕਰ ਸਕਦਾ ਪਿਕ ਐਂਡ ਡਰੋਪ the facility ਲੈਣ ਵਾਸਤੇ।
ਇਲੈਕਸ਼ਨ ਕਮਿਸ਼ਨ ਆਫ ਇੰਡੀਆ the machinery ਜਿਹੜੀ ਆ ਹਰ ਵੇਲੇ ਤਿਆਰ ਆ ਇਹਨਾਂ ਆਪਣੇ ਲੋਕਾਂ ਨੂੰ, ਇਹਨਾਂ ਵੋਟਰਸ ਦੀ ਮਦਦ ਕਰਨ ਦੇ ਲਈ।
ਦੋਸਤੋ, ਅਸੀਂ ਭਾਰਤ ਦੇ ਨਾਗਰਿਕ ਹਾਂ ਤੇ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹਾਂ ਤੇ ਯਕੀਨੀ ਤੌਰ ਤੇ ਆਪਣੀ ਵੋਟ ਸੋਚ ਸਮਝ ਕੇ ਪਾਵਾਂਗੇ। ਸਾਨੂੰ ਸਾਰਿਆਂ ਨੂੰ ਆਪਣੀ ਆਵਾਜ਼ ਸੁਣਾਉਣ ਦਾ ਅਧਿਕਾਰ ਹੈ ਤੇ ਸਾਡੀ ਵੋਟ ਹੀ ਸਾਡੀ ਆਵਾਜ਼ ਹੈ। ਇਸ ਲਈ ਆਪਣੇ ਅਧਿਕਾਰਾਂ ਤੇ ਜ਼ਿੰਮੇਵਾਰੀਆਂ ਨੂੰ ਸਮਝੋ ਤੇ ਇੱਕ ਸੂਝਵਾਨ ਵੋਟਰ ਬਣੋ।
ਤੇ ਆਓ ਦੋਸਤੋ, ਹੁਣ ਆਪਾਂ ਜਾਣਕਾਰੀ ਲੈਂਦੇ ਹਾਂ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਤੋਂ। ਆਓ ਸੁਣੀਏ।
हमारे पास जो इलेक्टोरल रोल है उसमें अधिक से अधिक पीडब्ल्यूडीज अपना नामांकन करें और साथ ही साथ उनको वोटिंग की पूरी सुविधा मिले। इलेक्शन कमीशन अपना ये रिजॉल्व दोहराता है कि पीडब्ल्यूडी वोटर्स हंड्रेड परसेंट हमारे रोल में शामिल हों। उनके मतदान की प्रक्रिया चाहे वो घर से करना चाहें, चाहे वो बूथ पर आना चाहें, वो पूरी तरीके से समावेशी हो और सुगम हो, इंक्लूसिव हो और एक्सेसिबल हो। हम इसमें जितना भी इनोवेशन करना है और जो भी टेक्नोलॉजी का यूज़ करना है उसके माध्यम से इसको पूरी तरीके से इंक्लूसिव और एक्सेसिबल बना रहे हैं और आगे भी शत प्रतिशत बनाएंगे।
ਦੋਸਤੋ, ਹੁਣ ਸਮਾਂ ਆ ਗਿਆ ਹੈ ਆਪਣੇ ਸਰੋਤਿਆਂ ਤੋਂ ਇੱਕ ਸਵਾਲ ਪੁੱਛਣ ਦਾ ਤੇ ਪਿਛਲੇ ਐਪੀਸੋਡ ਵਿੱਚ ਪੁੱਛੇ ਗਏ ਸਵਾਲ ਦਾ ਜਵਾਬ ਦੱਸਣ ਦਾ। ਸਵਾਲ ਨੂੰ ਧਿਆਨ ਨਾਲ ਸੁਣੋ ਤੇ ਜਵਾਬ ਸਾਡੇ WhatsApp number ਤੇ ਭੇਜੋ। ਸਾਡਾ ਨੰਬਰ ਹੈ ਨੜਿਨਵੇਂ ਨੌਂ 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 ਇਕੱਤੀ ਨੌਂ ਪੰਜਾਹ। ਨੰਬਰ ਇੱਕ ਵਾਰ ਫਿਰ ਨੋਟ ਕਰ ਲਵੋ, ਨੜਿਨਵੇਂ ਨੌਂ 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 ਇਕੱਤੀ ਨੌਂ ਪੰਜਾਹ।
ਤੇ ਅੱਜ ਦਾ ਸਵਾਲ ਹੈ, ਵੋਟਰ ਸੂਚੀ ਵਿੱਚ ਆਪਣਾ ਨਾਮ ਸ਼ਾਮਲ ਕਰਨ ਲਈ ਤੁਸੀਂ ਕਿਹੜੀ ਐਪ ਦੀ ਵਰਤੋਂ ਕਰ ਸਕਦੇ ਹੋ? ਸਵਾਲ ਦੁਬਾਰਾ ਸੁਣੋ, ਵੋਟਰ ਸੂਚੀ ਵਿੱਚ ਆਪਣਾ ਨਾਮ ਸ਼ਾਮਲ ਕਰਨ ਲਈ ਤੁਸੀਂ ਕਿਹੜੀ ਐਪ ਦੀ ਵਰਤੋਂ ਕਰ ਸਕਦੇ ਹੋ? ਇਸ ਐਪੀਸੋਡ ਦੇ ਜੇਤੂ ਦੇ ਨਾਮ ਦਾ ਐਲਾਨ ਵੋਟਰ ਜੰਕਸ਼ਨ ਦੇ ਅਗਲੇ ਐਪੀਸੋਡ ਵਿੱਚ ਕੀਤਾ ਜਾਵੇਗਾ। ਇਸ ਦੇ ਨਾਲ ਭਾਰਤੀ ਚੋਣ ਕਮਿਸ਼ਨ ਦੁਆਰਾ ਜੇਤੂ ਨੂੰ ਉਸ ਦੇ ਦਿੱਤੇ ਪਤੇ ਤੇ ਇੱਕ ਸਰਟੀਫਿਕੇਟ ਅਤੇ ਇਨਾਮ ਭੇਜਿਆ ਜਾਵੇਗਾ। ਪਿਛਲੇ ਐਪੀਸੋਡ ਵਿੱਚ ਪੁੱਛਿਆ ਗਿਆ ਸੀ ਕਿ ਈ ਵੀ ਐਮ ਵਿੱਚ ਇੱਕ ਬੈਲਟ ਯੂਨਿਟ ਤੇ ਨੋਟਾ ਸਮੇਤ ਕਿੰਨੇ ਉਮੀਦਵਾਰਾਂ ਦੇ ਨਾਮ ਦਰਜ ਕੀਤੇ ਜਾ ਸਕਦੇ ਨੇ, ਜਿਸ ਦਾ ਸਹੀ ਜਵਾਬ ਹੈ ਸੋਲਾਂ ਉਮੀਦਵਾਰ ਤੇ ਸਹੀ ਜਵਾਬ ਦੇਣ ਵਾਲੇ ਜੇਤੂ ਦਾ ਨਾਮ ਹੈ
ਬੇਲਾਰੀ ਕਰਨਾਟਕਾ ਤੋਂ ਬੀ ਐਮ ਵਿਸ਼ਵਨਾਥ।
ਤੁਹਾਨੂੰ ਬਹੁਤ-ਬਹੁਤ ਵਧਾਈਆਂ। ਭਾਰਤੀ ਚੋਣ ਕਮਿਸ਼ਨ ਦੇ ਸਹਿਯੋਗ ਨਾਲ ਤੁਹਾਡਾ ਇਨਾਮ ਤੁਹਾਨੂੰ ਤੁਹਾਡੇ ਦਿੱਤੇ ਪਤੇ ਤੇ ਜਲਦ ਹੀ ਭੇਜਿਆ ਜਾਵੇਗਾ।
ਦੋਸਤੋ, ਸਾਡਾ ਮੰਨਣਾ ਹੈ ਕਿ ਇਨਕਲੂਸਿਵ ਇਲੈਕਸ਼ਨ ਯਾਨੀ ਚੋਣਾਂ 'ਚ ਹਰ ਕਿਸੇ ਦੀ ਭਾਗੀਦਾਰੀ ਬਾਰੇ ਅੱਜ ਦੀ ਚਰਚਾ ਸਾਰਥਕ ਸੀ ਤੇ ਤੁਸੀਂ ਇੱਕ ਜਾਗਰੂਕ ਵੋਟਰ ਬਣਨ ਲਈ ਤਿਆਰ ਹੋ। ਹਰ ਹਫ਼ਤੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਇੱਕ ਜਾਗਰੂਕ ਵੋਟਰ ਬਣਨਾ ਹੈ ਤੇ ਚੋਣਾਂ ਵਿੱਚ ਹਿੱਸਾ ਲੈਣ ਲਈ ਸੁਚੇਤ ਰਹਿਣਾ ਹੈ, ਭਾਵ ਵੋਟ ਪਾਉਣ ਲਈ ਤਿਆਰ ਰਹਿਣਾ ਹੈ। ਤੁਸੀਂ ਵੋਟਰ ਹੈਲਪਲਾਈਨ ਐਪ ਦੀ ਵਰਤੋਂ ਵੀ ਕਰ ਸਕਦੇ ਹੋ।
ਇਹ ਵਰਤਣਾ ਬਹੁਤ ਆਸਾਨ ਹੈ। ਇਹ ਐਪ ਐਂਡਰੋਇਡ ਤੇ ਆਈਓਐਸ ਦੋਵਾਂ ਤੇ ਉਪਲਬਧ ਹੈ। ਨਾਲ ਹੀ ਤੁਸੀਂ ਵੋਟਰ ਹੈਲਪਲਾਈਨ ਨੰਬਰ ਉੱਨੀ ਸੌ ਪੰਜਾਹ ਤੇ ਸੰਪਰਕ ਕਰ ਸਕਦੇ ਹੋ।
ਤੁਸੀਂ ਸੁਣ ਰਹੇ ਸੀ ਭਾਰਤੀ ਨਿਰਵਾਚਨ ਆਯੋਗ ਦੁਆਰਾ ਸਪਾਂਸਰਡ ਵਿਸ਼ੇਸ਼ ਪ੍ਰੋਗਰਾਮ ਮਤਦਾਤਾ ਜੰਕਸ਼ਨ ਸੀਜ਼ਨ ਦੋ ਦੀ ਸੱਤਵੀਂ ਕੜੀ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ, ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ।